Sahib news ਦੇਖਣ ਵਾਲੇ ਸਾਰੇ ਸਰੋਤਿਆਂ ਦਾ ਮੈਂ ਸਵਾਗਤ ਕਰਦਾ। ਅੰਮ੍ਰਿਤਸਰ ਦੇ ਹਾਲਗੇਟ ਵਿਖੇ ਟਰੈਫਿਕ ਪੁਲਿਸ ਵੱਲੋਂ ਜੁਗਾੜੂ ਰੇਹੜੀਆਂ, ਜਿਹੜੀਆਂ ਮੋਟਰਸਾਈਕਲ ਦੇ ਨਾਲ ਜਿਹੜੀਆਂ ਰੇਹੜੀਆਂ ਬਣੀਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰਦਿਆਂ ਅੱਜ ਕਈ ਰੇਹੜੀਆਂ ਨੂੰ ਰੋਕ ਕੇ ਚਲਾਨ ਕੱਟੇ ਗਏ, ਜਿਸ ਨੂੰ ਲੈ ਕੇ ਰੇਹੜੀ ਚਾਲਕ ਜਿਹੜੇ ਨੇ ਕਾਫੀ ਰੋਸ਼ ਦੇ ਵਿੱਚ, ਗੁੱਸੇ ਦੇ ਵਿੱਚ ਨਜ਼ਰ ਆਏ ਔਰ ਪੰਜਾਬ ਪੁਲਿਸ ਦੇ ਨਾਲ ਲੜਦੇ ਝਗੜਦੇ ਵੀ ਨਜ਼ਰ ਆਏ।
ਮੇਰਾ ਨਾਮ ਹਰਪਾਲ ਸਿੰਘ।
ਇਹ ਕੀ ਗੱਲਬਾਤ ਹੋਈ ਜਿਹੜਾ ਅੱਜ
ਦੇਖੋ ਜੀ, ਅਸੀਂ ਆ ਰਹੇ ਸਵੇਰੇ ਮੰਡੀੋਂ ਆ ਰਹੇ, ਸਬਜ਼ੀ ਮੰਡੀੋਂ, ਇਹ- ਇਹ ਚੌਂਕ ਦੇ ਵਿੱਚ ਗੱਡੀਆਂ ਰੋਕ ਲਿਆ, ਕਹਿੰਦੇ ਜੀ ਸਮਾਨ ਖਾ ਗਾ ਸਮਾਨ ਚੁੱਕੋ ਤੇ ਗੱਡੀਆਂ ਤੇ ਲਾਓ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਹੋ?
ਦੇਖੋ ਜੀ, ਮੈਂ ਇਸੇ ਦੇ ਬਚਪਨ ਤੋਂ ਕਰਦੇ ਪਏ ਹਾਂ, ਜ-
ਨਹੀਂ ਯਾਰ, ਰੇੜੀ ਬਣਾਈ ਤੁਸੀਂ ਕਿੰਨੇ ਚਿਰ ਤੋਂ ਬਣਾ ਰਹੇ ਹੋ?
ਦੋ ਕੁ ਸਾਲ ਹੋਏ ਆ। ਪਹਿਲਾਂ ਅਸੀਂ ਕਦੀ ਨਹੀਂ ਹੋਇਆ।
ਸਾਲਾਂ 'ਚ ਕਦੀ ਇਹੋ ਜਿਹਾ ਕੰਮ ਹੋਇਆ? ਅੱਛਾ, ਡੇਲੀ ਇੱਥੋਂ ਜਾਂਦੇ ਹੋ?
ਡੇਲੀ ਲੰਘਦੀ ਸੀ, ਕਦੀ ਹੋਇਆ ਨਹੀਂ।
ਤੇ ਅੱਜ ਕੀ ਕਹਿੰਦੇ ਮੁਲਾਜ਼ਮ ਲੋਕ?
ਕਹਿੰਦੇ ਜੀ ਇਹ ਚ- ਚਲਾਨ ਹੈ, ਗੱਡੀਆਂ ਬੌਂਡ ਹੋਣੀਆਂ। ਸਾਨੂੰ ਵਾਰਨਿੰਗ ਦੇਣੀ ਚਾਹੀਦੀ ਇੱਕ ਟਾਈਮ, ਇੱਕ ਵਾਰ ਵਾਰਨਿੰਗ ਦਿੰਦੇ, ਜੇ ਅਸੀਂ ਫੇਰ ਲੈ ਕੇ ਆਉਂਦੇ ਤੇ ਫਿਰ ਅਸੀਂ ਗੁਨੇਗਾਰ ਹਾਂ, ਫਿਰ ਸਾਡੀ ਗਲਤੀ ਹੈ।
ਤੁਹਾਨੂੰ ਲੱਗਦਾ ਤੁਹਾਡੇ ਨਾਲ ਗਰੀਬ ਮਾਰ ਹੋਈ ਹੈ?
ਗਰੀਬ ਸ਼ਰੇਆਮ ਹੋ ਰਹੀ, ਧੱਕਾ ਧੱਕਾ ਹੋ ਰਿਹਾ।
ਨੈਕਸਟ ਕੀ ਕਰੋਗੇ?
ਨਾ ਸਰ, ਗੱਡੀ ਚੱਲ ਗਈ, ਫਿਰ ਕੀ ਕਰਨਾ ਜੀ?
ਕਾਰਵਾਈ ਮੈਂ ਰੂਲ ਮੁਤਾਬਕ ਕੀਤੀ ਹੈ। ਇਹ ਤੁਸੀਂ ਦੇਖ ਕੇ ਤੁਹਾਨੂੰ ਮੈਂ ਇਹਦੀ ਕਾਪੀ ਦੇ ਦੇਣਾ, ਤੁਸੀਂ ਪੜ੍ਹ ਲਓ। ਬਾਕੀ ਕੋਈ ਵੀ ਤੁਸੀਂ ਲੈਣਾ ਰੂਲ ਸੰਬੰਧੀ, ਏਡੀਸੀਪੀ ਮੈਮ ਨਾਲ ਤੁਸੀਂ ਕਰ ਲਓ ਉਹਨਾਂ ਨਾਲ ਸੰਪਰਕ।
ਸਰ, ਕਹਿੰਦੇ ਉਹ ਡੇਲੀ ਆਪਾਂ ਜਾਂਦੇ ਆ ਇੱਥੋਂ, ਕਦੀ ਹੋਇਆ ਨਹੀਂ, ਅੱਜ ਪਹਿਲੀ ਵਾਰ ਹੈ।
ਮੈਂ ਮੈਂ ਤੁਹਾਨੂੰ ਇਹ ਕਾਪੀ ਦੇ ਦੇਣਾ ਸਰਕੂਲਰ ਦੀ, ਤੁਸੀਂ ਇਹਦੀ ਪੜ੍ਹ ਲਓ ਇੱਕ ਵਾਰੀ, ਤੁਹਾਨੂੰ ਬਾਅਦ 'ਚ ਪਤਾ ਲੱਗ ਜਾਏਗਾ।
ਸਰ, ਕੱਲੀ ਰੇੜੀ ਦਾ ਹੀ ਇਹ ਕਾਰਵਾਈ ਹੋਈ ਹੈ?
ਇਹ ਜੁਗਾੜੂ ਜਿੰਨੀਆਂ ਵੀ ਹੈਗੀਆਂ ਵਾ ਜਾਂ ਪੀਟਰ ਰੇੜੇ ਜਾਂ ਕੁਝ, ਸਾਰਿਆਂ ਦਾ ਹੋਏਗੀ ਜੀ ਕਾਰਵਾਈ।
ਕਿੰਨੇ ਚਲਾਨ ਸ਼ਹਿਰ ਵਾਸੀਆਂ ਨੂੰ ਕਿਹੜੀ ਜਗਾੜੂ ਰੇੜੀਆਂ ਚਲਾਉਂਦੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਅੱਜ ਹਾਂਜੀ।
ਕੀ ਸੰਦੇਸ਼?
ਇਹ ਨਾ ਚਲਾਉਣ, ਇਹਦੇ ਨਾਲ ਐਕਸੀਡੈਂਟ ਵੀ ਹੋ ਸਕਦਾ ਵਾ, ਕਿਸੇ ਦੇ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਅੱਜ ਤਿੰਨ ਕਰਤੀਆਂ ਆਪਾਂ, ਤਿੰਨ ਅੱਜ।
ਇਹ ਲਗਾਤਾਰ ਕਾਰਵਾਈ ਚਾਲੂ ਰਹੇਗੀ?
ਚੱਲੇਗੀ, ਚੱਲੇਗੀ ਜੀ।
ਇਹ ਸਰ ਬੌਂਡ ਹੋ ਰਹੀ ਹੈ ਕਿ ਤੇ ਜੁਰਮਾਨਾ ਬਹੁਤ ਜ਼ਿਆਦਾ ਦੱਸਿਆ ਜਾ ਰਿਹਾ ਹੈ।
ਬੌਂਡ ਹੋ ਰਹੀ। ਦੇਖੋ ਜੀ, ਇਹਦੇ ਵਿੱਚ ਜੋ ਮਸ਼ੀਨ ਨੇ ਆਪਣਾ ਦੱਸਣਾ ਨਾ, ਮਸ਼ੀਨ ਨੇ ਜੁਰਮਾਨਾ ਪਾਣਾ, ਅਸੀਂ ਪਰਸਨਲ ਨਹੀਂ ਕੁਝ ਵੀ ਲਿਖ ਕੇ ਪਾ ਸਕਦੇ। ਜੋ ਮਸ਼ੀਨ ਦੇ ਵਿੱਚ ਆਪਾਂ ਭਰਦੇ ਆ ਕਿ ਉਹਨਾਂ ਕੋਲ ਜਿਹੜਾ ਕਾਗਜ਼ ਨਹੀਂ ਹੈਗਾ, ਜੋ ਮਸ਼ੀਨ ਨੇ ਜੁਰਮਾਨਾ ਉਹ ਹੀ ਨਿਕਲ ਕੇ ਆਏਗਾ।
ਇਹ ਕਿਹੜੀਆਂ ਗੱਡੀਆਂ ਦੇਖੀ ਗਈਆਂ, ਉੱਤੇ ਨੰਬਰ ਵੀ ਨਹੀਂ ਲੱਗੇ?
ਹਾਂ, ਤੁਹਾਨੂੰ ਪਤਾ ਤੁਹਾਡੇ ਸਾਹਮਣੇ ਹੀ ਆ, ਉਹਨਾਂ ਨੂੰ ਵਿਦਆਊਟ ਆਰਸੀ ਦਾ ਵੀ ਪਿਆ ਵੀ ਜੁਰਮਾਨਾ।
ਠੀਕ।